ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੁਸੀਂ ਥੰਬਨੇਲ ਤੋਂ ਵੀ ਦੇਖਿਆ ਹੋਵੇਗਾ ਤੇ ਤੁਸੀਂ ਹੁਣ ਵੀ ਆਪਣੀ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ E T T ਉਨਾਹਠ ਚੁਰਾਨਵੇਂ ਦੇ ਵਿੱਚ ਇੱਕ ਤਾਂ ਆਨਸਰ ਕੀ ਜਿਹੜੀ ਹੈ ਉਹ ਅੱਜ ਆ ਚੁੱਕੀ ਹੈ ਤੇ ਉਸ ਆਨਸਰ ਕੀ ਦੇ ਕਾਰਨ ਤੁਸੀਂ ਤੁਹਾਡੇ ਜਿਹੜੇ ਨੰਬਰ ਨੇ ਉਹ ਕਿੰਨੇ ਬਣਦੇ ਨੇ ਇਹ ਵੀ ਤੁਹਾਨੂੰ ਪਤਾ ਹੈ। ਦੂਸਰੀ ਜਿਹੜੀ ਆਪਾਂ ਅੱਜ ਇਸ 'ਤੇ ਗੱਲ ਕਰਨੀ ਉਹ ਮੈਰਿਟ ਤੇ ਕੀ ਅਸਰ ਪੈ ਸਕਦਾ ਹੈ। ਦੋਸਤੋ, ਜੇਕਰ ਤੁਸੀਂ ਇਸ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਇਸ ਵੀਡੀਓ ਨੂੰ ਆਪਦੇ ਉਹਨਾਂ ਸਾਰੇ ਦੋਸਤਾਂ ਨਾਲ ਸ਼ੇਅਰ ਵੀ ਕਰੋ ਜਿਨ੍ਹਾਂ ਨੇ ਇਸ ਪੇਪਰ ਨੂੰ ਦਿੱਤਾ ਹੈ, ਜਿਨ੍ਹਾਂ ਦੇ ਇਸ ਭਰਤੀ ਨਾਲ ਤਾਲੁਕਾਤ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਨਸਰ ਕੀ ਦੇ ਉੱਪਰ ਕਿ ਆਨਸਰ ਕੀ ਜਿਹੜੀ ਉਹ ਆ ਚੁੱਕੀ ਹੈ। ਕਈ ਵਿਦਿਆਰਥੀਆਂ ਨੂੰ ਉਹ ਆਨਸਰ ਕੀ ਇੱਕ ਪੀਡੀਐਫ ਦੀ ਤਰ੍ਹਾਂ ਡਾਊਨਲੋਡ ਨਹੀਂ ਹੋ ਰਹੀ, ਕਾਰਨ ਕਿਉਂਕਿ ਉਹ ਐਕਸਲ ਸ਼ੀਟ ਹੈ ਜਿਸ ਨੂੰ ਤੁਸੀਂ ਐਕਸਲ ਜੇਕਰ ਤੁਹਾਡੇ ਫੋਨ ਦੇ ਵਿੱਚ ਡਾਊਨਲੋਡ ਹੋਏਗਾ ਸੋ ਉਸ ਦੇ ਵਿੱਚ ਓਪਨ ਹੋ ਜਾਏਗੀ। ਸੋ ਆਨਸਰ ਕੀ ਆ ਚੁੱਕੀ ਹੈ। ਆਨਸਰ ਕੀ ਦੇ ਵਿੱਚ ਇੱਕ ਅੱਧਾ ਕੁਐਸਚਨ ਬੱਚੇ ਓਬਜੈਕਸ਼ਨਸ ਦਾ ਕਹਿ ਰਹੇ ਨੇ, ਪਰ ਜੇਕਰ ਤੁਹਾਨੂੰ ਜੈਨੂਅਨਲੀ ਓਬਜੈਕਸ਼ਨ ਲੱਗਦੀ ਤੁਸੀਂ ਲਗਾਓ, ਪਰ ਅਗਰ ਤੁਹਾਡੇ ਨੰਬਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਵੀ ਡਾਊਟਫੁਲ ਏਰੀਆ ਦੇ ਵਿੱਚ ਨਹੀਂ ਨੇ, ਸੋ ਓਬਜੈਕਸ਼ਨਸ ਤੋਂ ਬਚੋ, ਕਿਉਂਕਿ ਭਰਤੀ ਪਹਿਲਾਂ ਹੀ ਕੁਐਸਚਨਸ ਦੇ ਓਬਜੈਕਸ਼ਨਸ ਦੇ ਕਾਰਨ ਕੋਰਟ ਦੇ ਵਿੱਚ ਜਾ ਚੁੱਕੀ ਹੈ। ਦੂਸਰੀ ਚੀਜ਼ ਹੈ ਕਿ ਮੈਰਿਟ ਤੇ ਕੀ ਅਸਰ ਪਏਗਾ। ਦੇਖੋ, ਪਹਿਲੀ ਚੀਜ਼ ਇਹ ਹੈ ਕਿ ਜਿਹੜਾ ਪੁਰਾਣਾ ਪੇਪਰ ਸੀ, ਪੇਪਰ ਏ ਹੋਇਆ ਸੀ ਤੇ ਇਹ ਵਾਲਾ ਪੇਪਰ ਏ ਸੀ, ਇਹਨਾਂ ਦੋਨਾਂ ਦੇ ਵਿੱਚ ਜੇਕਰ ਅਸੀਂ ਦੇਖੀਏ ਸੋ ਹੁਣ ਪੇਪਰ ਉਸ ਨਾਲੋਂ ਆਸਾਨ ਹੈ। ਉਸ ਦਾ ਕਾਰਨ ਇਹ ਹੈ ਕਿ ਰਾਈਟਰ ਜਿਹੜੇ ਸੀ ਉਹ ਘੱਟ ਗਏ ਸੀ, ਉੱਤੋਂ ਰਾਈਟਰਾਂ ਦਾ ਪੰਜਾਹ ਪਰਸੈਂਟ ਸ਼ੇਅਰ ਕਰ ਦਿੱਤਾ ਗਿਆ। ਰਾਈਟਰ ਥੋੜ੍ਹੇ ਸੀ, ਕੁਐਸਚਨ ਜ਼ਿਆਦਾ ਸੀ, ਜਿਸ ਕਾਰਨ ਜਿਸ ਨੇ ਵੀ ਚਾਰ ਪੰਜ ਰਾਈਟਰ ਵੀ ਪੜ੍ਹੇ ਹੋਣ ਉਹ ਅੱਛੇ ਕੁਐਸਚਨ ਅਟੈਂਪਟ ਕਰ ਗਏ ਹੋਣਗੇ। ਗ੍ਰਾਮਰ ਦਾ ਜਿਹੜਾ ਪੋਰਸ਼ਨ ਸੀ ਉਹ ਵੀ ਜਿਹੜਾ ਹੈ ਕਾਫੀ ਈਜ਼ੀ ਸੀ। ਸੋ ਬੱਚਿਆਂ ਨੇ ਜਿਹੜਾ ਹੈ ਕਾਫੀ ਅੱਛੇ ਨੰਬਰ ਵੀ ਆਏ ਹੋਣਗੇ, ਬੜੇ ਬੱਚਿਆਂ ਦਾ ਪੇਪਰ ਕੁਆਲੀਫਾਈ ਵੀ ਹੋਇਆ ਹੋਵੇਗਾ। ਹੋ ਸਕਦਾ ਜਿਨ੍ਹਾਂ ਦਾ ਪੇਪਰ ਪਹਿਲਾਂ ਕੁਆਲੀਫਾਈ ਨਾ ਹੋਵੇ ਉਹਨਾਂ ਦਾ ਹੋ ਗਿਆ ਹੋਵੇ, ਔਰ ਐਸੇ ਬਹੁਤ ਘੱਟ ਬੱਚੇ ਹੋਣਗੇ ਜਿਨ੍ਹਾਂ ਦਾ ਪਹਿਲਾਂ ਕੁਆਲੀਫਾਈ ਸੀ ਤੇ ਹੁਣ ਕੁਆਲੀਫਾਈ ਨਾ ਹੋਇਆ ਹੋਵੇ, ਕਿਉਂਕਿ ਪਹਿਲਾਂ ਵਾਲਾ ਪੇਪਰ ਇਸ ਤੋਂ ਵੀ ਥੋੜ੍ਹਾ ਟਫ ਸੀ ਤੇ ਇਹ ਪੇਪਰ ਤਾਂ ਬਹੁਤ ਆਸਾਨ ਸੀ। ਸੋ ਮੈਰਿਟ 'ਤੇ ਅਸਰ ਤਾਂ ਜਿਹੜਾ ਹੈ ਤੁਹਾਨੂੰ ਦੱਸ ਦਈਏ ਕਿ ਇੱਕ ਸੌ ਵੀਹ ਅੰਕ ਤੋਂ ਉੱਪਰ ਜੇਕਰ ਅਸੀਂ ਸਿੱਧਾ ਸਿੱਧਾ ਦੇਖੀਏ ਓਪਨ ਦੇ ਵਿੱਚ ਵੀ, ਸੋ ਇੱਕ ਸੌ ਵੀਹ ਅੰਕਾਂ ਤੋਂ ਉੱਪਰ ਬੇਹੱਦ ਮੁਸ਼ਕਲ ਨਾਲ ਸੌ ਬੱਚਾ ਐਸਾ ਸੀ ਜਿਸ ਦਾ ਪੰਜਾਬੀ ਪੇਪਰ ਕੁਆਲੀਫਾਈ ਨਹੀਂ ਸੀ। ਸੋ ਜੇਕਰ ਅਸੀਂ ਮੰਨੀਏ ਕਿ ਜਿਹੜੇ ਬੱਚਿਆਂ ਦੇ ਪੇਪਰ ਟੂ ਦੇ ਵਿੱਚ ਸੌ ਮਾਰਕਸ, ਯਾਨੀ ਕਿ ਪੰਜਾਹ ਕੁਐਸਚਨ ਠੀਕ ਸੀ, ਸੌ ਮਾਰਕਸ, ਇੱਕ ਸੌ ਵੀਹ ਮਾਰਕਸ ਸੋਰੀ, ਜਿਨ੍ਹਾਂ ਦੇ ਵੀ ਇੱਕ ਸੌ ਵੀਹ ਅੰਕ ਸੀ, ਉਹ ਇੱਕ ਸੌ ਵੀਹ ਅੰਕਾਂ ਤੋਂ ਉੱਪਰ ਜੇਕਰ ਅਸੀਂ ਮੰਨ ਲਈਏ ਜਿਹੜੇ ਸਾਰੇ ਬੱਚਿਆਂ ਦੀ ਅਗਰ ਪੰਜਾਬੀ ਕੁਆਲੀਫਾਈ ਪੇਪਰ ਕੁਆਲੀਫਾਈ ਹੋ ਗਿਆ ਹੋਵੇ ਤਾਂ ਕੇਵਲ ਸੌ ਵਿਦਿਆਰਥੀ ਹੀ ਅੰਦਰ ਐਂਟਰ ਹੋਏਗਾ, ਮੈਕਸੀਮਮ ਟੂ ਮੈਕਸੀਮਮ ਸੌ ਬੱਚਾ। ਤੇ ਦੂਸਰੇ ਪਾਸੇ ਤੁਹਾਨੂੰ ਇਹ ਵੀ ਪਤਾ ਹੋਏਗਾ ਕਿ ਤੇਈ ਚੌਂਹਠ ਦੀ ਭਰਤੀ ਦਾ ਜਿਹੜਾ ਪ੍ਰੋਸੈਸ ਉਹ ਚੱਲ ਰਿਹਾ ਹੈ, ਤੁਸੀਂ ਇਹ ਵੀ ਮੰਨ ਕੇ ਚੱਲੋ ਕਿ ਜ਼ਿਆਦਾ ਨਹੀਂ ਤਾਂ ਪੰਜ ਪਰਸੈਂਟ ਜਿਹੜਾ ਹੈ ਉਹ ਤੇਈ ਚੌਂਹਠ ਭਰਤੀ ਵਿੱਚ ਅਗਰ ਚਲਾ ਗਿਆ, ਜੇਕਰ ਉਸ ਦਾ ਨਾਮ ਉੱਧਰ ਹੈ ਤੇ ਉਹ ਉੱਧਰ ਚਲੇ ਜਾਂਦੇ ਨੇ, ਪਹਿਲਾਂ ਨਾਮ ਆ ਜਾਂਦਾ। ਸੋ ਜਿਹੜਾ ਸੌ ਬੱਚਾ ਅੰਦਰ ਐਂਟਰ ਹੋਣਾ ਹੋਏਗਾ ਉਹੀ ਸੌ ਬੱਚਾ ਆਟੋਮੈਟਿਕ ਬਾਹਰ ਵੀ ਹੋ ਜਾਏਗਾ, ਜੇਕਰ ਇਹ ਸਿਰਫ ਪੰਜ ਪਰਸੈਂਟ ਮੰਨ ਕੇ ਚੱਲੀਏ ਤਾਂ।
ਸੋ I thought merit ਦੇ ਉੱਪਰ ਖਾਸ ਕਰਕੇ ਜਿਹੜਾ ਅਸਰ ਹੈ ਉਹ ਨੀਚੇ ਆਉਣ ਦਾ ਤਾਂ ਪੈ ਸਕਦਾ, ਉੱਪਰ ਜਾਣ ਦਾ ਕੋਈ ਚਾਂਸ ਨਹੀਂ ਹੈ। ਕਾਰਨ ਇਹੀ ਹੈ ਕਿ ਤੇਈ ਚੌਂਹਠ ਭਰਤੀ ਵੀ ਆਪਣੀ ਪੂਰੀ ਹੋਣ ਦੇ ਨੇੜੇ ਹੈ ਤੇ ਜੇਕਰ ਉਨਾਹਠ ਚੁਰਾਨਵੇਂ ਤੋਂ ਪਹਿਲਾਂ ਉਹ ਪੂਰੀ ਹੁੰਦੀ ਹੈ, ਸੋ ਅਗਰ ਅਸੀਂ ਮਿਨੀਮਮ ਟੂ ਮਿਨੀਮਮ ਪੰਜ ਪਰਸੈਂਟ ਵੀ ਲੈ ਕੇ ਚੱਲੀਏ, ਸੋ ਜਿੰਨੇ ਕੁ ਬੱਚੇ ਕੁਆਲੀਫਾਈ ਕਰਕੇ ਹੋਰ ਐਡ ਹੋਣਗੇ, ਓਨੇ ਕੁ ਤੇਈ ਚੌਂਹਠ ਕਰਕੇ ਛੱਡ ਕੇ ਵੀ ਚਲੇ ਜਾਣਗੇ। ਸੋ ਇਸ ਕਰਕੇ ਮੈਰਿਟ ਦੇ ਉੱਪਰ ਕੋਈ ਬਹੁਤਾ ਅਸਰ ਜਿਹੜਾ ਉਹ ਦੇਖਣ ਨੂੰ ਨਹੀਂ ਮਿਲੇਗਾ। ਹਾਂ, ਜੇਕਰ ਇੱਕ ਸੌ ਸੋਲਾਂ ਨੰਬਰ ਤੱਕ ਅਸੀਂ ਉੱਪਰ ਦੇਖੀਏ ਜਾਂ ਕੋਈ ਹੋਰ ਕੈਟਾਗਰੀ ਹੈ ਜਿਸ ਦੀ ਇੱਕ ਸੌ ਦਸ ਤੋਂ ਉੱਪਰ ਸਕਰੂਟਨੀ ਹੋਈ ਹੈ, ਸੋ ਇੱਕ ਸੌ ਦਸ ਤੋਂ ਇੱਕ ਸੌ ਵੀਹ ਦੇ ਵਿੱਚ ਇਹੋ ਜਿਹੇ ਕਾਫੀ ਬੱਚੇ ਸੀ ਜਿਨ੍ਹਾਂ ਦਾ ਪੰਜਾਬੀ ਕੁਆਲੀਫਾਈ ਨਹੀਂ ਸੀ। ਪਰ ਮੈਂ ਫਿਰ ਉਹੀ ਕਹਿ ਰਿਹਾ ਕਿ ਜਿਨ੍ਹਾਂ ਦੇ ਨੰਬਰ ਇੱਥੇ ਘੱਟ ਨੇ, ਉਹ ਤੇਈ ਚੌਂਹਠ ਵਿੱਚ ਵੀ ਜੇਕਰ ਹੋਏ, ਸੋ ਪੰਜ ਪਰਸੈਂਟ ਦੀ ਅਗਰ ਤੁਸੀਂ ਮਾਰ ਰੱਖੋ, ਸੋ ਪੰਜ ਦਸ ਪਰਸੈਂਟ ਬੱਚਾ ਹੀ ਐਂਟਰ ਹੋਣ ਦੀ ਪੰਜਾਬੀ ਕੁਆਲੀਫਾਈ ਕਰਕੇ ਚਾਂਸ ਸੀ, ਬਟ ਤੇਈ ਚੌਂਹਠ ਜਿਹੜੀ ਉਹ ਨੇੜੇ ਹੈ, ਉਸ ਦਾ ਕੰਮ ਪੂਰਾ ਹੋਣ ਦੇ ਨੇੜੇ, ਸੋ ਉਹੀ ਪੰਜ ਪਰਸੈਂਟ ਹੋ ਸਕਦਾ ਉੱਧਰ ਚਲਾ ਜਾਏ। ਸੋ ਮੈਰਿਟ 'ਤੇ ਕੋਈ ਬਹੁਤਾ ਅਸਰ ਜਿਹੜਾ ਉਹ ਦੇਖਣ ਨੂੰ ਨਹੀਂ ਮਿਲ ਸਕਦਾ, ਚਾਹੇ ਸਾਰਿਆਂ ਦਾ ਹੀ ਪੰਜਾਬੀ ਕੁਆਲੀਫਾਈ ਪੇਪਰ ਜਿਹੜਾ ਕਲੀਅਰ ਹੋ ਜਾਏ, ਪਰ ਮੈਰਿਟ 'ਤੇ ਓਨਾ ਅਸਰ ਦੇਖਣ ਨੂੰ ਨਹੀਂ ਮਿਲੇਗਾ। ਪਰ ਸ਼ਰਤ ਇਹ ਹੈ ਕਿ ਤੇਈ ਚੌਂਹਠ ਦੀ ਭਰਤੀ ਜੇਕਰ ਪੂਰੀ ਹੋ ਜਾਂਦੀ ਹੈ ਤਾਂ। ਸੋ ਇਹ ਸੀ ਜਵਾਬ ਕਿ ਪੇਪਰ ਸੌਖਾ ਆਉਣ ਦੇ ਕਾਰਨ, ਬੱਚਿਆਂ ਦਾ ਜ਼ਿਆਦਾ ਕੁਆਲੀਫਾਈ ਹੋ ਜਾਣ ਦੇ ਕਾਰਨ ਮੈਰਿਟ 'ਤੇ ਕੀ ਅਸਰ ਪਏਗਾ। ਸੋ ਉਸ ਦਾ ਜਵਾਬ ਹੈ ਕਿ ਤਕਰੀਬਨ ਜਿਹੜਾ ਹੈ ਮੈਰਿਟ 'ਤੇ ਅਸਰ ਕੋਈ ਬਹੁਤ ਜ਼ਿਆਦਾ ਨਹੀਂ ਪੈਣ ਵਾਲਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਗੱਲਬਾਤ ਹੈ ਤਾਂ ਇਹ ਜਿਹੜੀ ਗੱਲ ਅਸੀਂ ਕੀਤੀ ਹੈ, ਇਸ ਦੇ ਵਿੱਚ ਤੁਹਾਨੂੰ ਕੋਈ ਤਰਕ ਲੱਗਿਆ ਹੋਵੇ। ਸੋ ਇਹ ਤੁਹਾਡੇ ਨਾਲ ਗੱਲ ਜਿਹੜੀ ਅਸੀਂ ਸਾਂਝੀ ਕਰਨੀ ਸੀ। ਉਮੀਦ ਕਰਦੇ ਹਾਂ ਗੱਲ ਜਿਹੜੀ ਤੁਹਾਨੂੰ ਠੀਕ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਲਾਈਕ ਜ਼ਰੂਰ ਕਰੋ। ਧੰਨਵਾਦ, thank you very much.